ਆਹ ਦੇਖੋ ਜੀ, ਅਸੀਂ ਕਾਈਜ਼ਰ ਚ ਆਏ ਸੀਗੇ ਵੀ ਪਾਰਕਿੰਗ ਸਹੀ ਲਾਈ ਜਾਂ ਨਹੀਂ ਲਾਈ। ਆਹ ਰੋਬੋਟ ਘੁੰਮ ਰਿਹਾ, ਅਸੀਂ ਵੀ ਪਹਿਲੀ ਵਾਰ ਦੇਖਿਆ। ਆਹ ਰੋਬੋਟ ਭਾਜੀ ਘੁੰਮ ਰਿਹਾ ਪਾਰਕਿੰਗ ਚੈੱਕ ਕਰਨ ਲਈ। ਇਹਨੂੰ ਕਹਿੰਦੇ ਅਮਰੀਕਾ। ਇੰਡੀਆ ਵਾਲੇ ਵਿਚਾਰੇ ਸਾਧਾਂ ਦੇ ਮਗਰ ਤੁਰੇ ਫਿਰਦੇ ਆ। ਚੱਲ ਬਈ ਜਰਾ, ਆਹ ਦੇਖ ਲਓ, ਕੱਲੀ ਕੱਲੀ ਗੱਡੀ ਦਾ ਲਾਇਸੈਂਸ ਪਲੇਟ ਚੈੱਕ ਕਰ ਰਿਹਾ, ਪਾਰਕਿੰਗ ਸਹੀ ਲੱਗੀ, ਨਹੀਂ ਲੱਗੀ। ਮੀਂਹ ਪੈ ਰਿਹਾ। ਆਹ ਦੇਖੋ। ਪੰਜਾਬੀਓ ਜਾਗੋ, ਹੌਲੀ, ਸਾਧਾਂ ਨੂੰ ਤਿਆਗੋ ਤੇ ਜਾਗੋ। ਦੇਖੋ, ਕੈਮਰੇ ਲੱਗੇ ਆ ਤੇ ਰੋਬੋਟ ਭਾਜੀ ਸਭ ਕੁਝ ਆਪੇ ਚੈੱਕ ਕਰੀ ਜਾ ਰਿਹਾ। ਇਹ ਠੱਗਾਂ ਤੋਂ ਬਚੋ, ਸਾਇੰਸ ਟੈਕਨੋਲੋਜੀ ਦਾ ਜ਼ਮਾਨਾ ਹੈ। ਚੱਲ ਬਈ, ਚੱਕੀਏ ਦਵਾਈ ਆਪਣੀ। ਮੰਨਣਾ ਮੰਨੋ, ਨਹੀਂ ਤਾਂ ਧੱਕੇ ਖਾਓ। ਆਹ ਦੇਖੋ ਜੀ, ਅਸੀਂ ਕਾਈਜ਼ਰ ਚ ਆਏ ਸੀਗੇ ਵੀ ਪਾਰਕਿੰਗ ਸਹੀ ਲਾਈ ਜਾਂ ਨਹੀਂ ਲਾਈ। ਆਹ ਰੋਬੋਟ ਘੁੰਮ ਰਿਹਾ, ਅਸੀਂ ਵੀ ਪਹਿਲੀ ਵਾਰ ਦੇਖਿਆ। ਆਹ ਰੋਬੋਟ ਭਾਜੀ ਘੁੰਮ ਰਿਹਾ ਪਾਰਕਿੰਗ ਚੈੱਕ ਕਰਨ ਲਈ। ਇਹਨੂੰ ਕਹਿੰਦੇ ਅਮਰੀਕਾ। ਇੰਡੀਆ ਵਾਲੇ ਵਿਚਾਰੇ ਸਾਧਾਂ ਦੇ ਮਗਰ ਤੁਰੇ ਫਿਰਦੇ ਆ। ਚੱਲ ਬਈ ਜਰਾ, ਆਹ ਦੇਖ ਲਓ, ਕੱਲੀ ਕੱਲੀ ਗੱਡੀ ਦਾ ਲਾਇਸੈਂਸ ਪਲੇਟ ਚੈੱਕ ਕਰ ਰਿਹਾ, ਪਾਰਕਿੰਗ ਸਹੀ ਲੱਗੀ, ਨਹੀਂ ਲੱਗੀ। ਮੀਂਹ ਪੈ ਰਿਹਾ। ਆਹ ਦੇਖੋ। ਪੰਜਾਬੀਓ ਜਾਗੋ, ਹੌਲੀ, ਸਾਧਾਂ ਨੂੰ ਤਿਆਗੋ ਤੇ ਜਾਗੋ। ਦੇਖੋ, ਕੈਮਰੇ ਲੱਗੇ ਆ ਤੇ ਰੋਬੋਟ ਭਾਜੀ ਸਭ ਕੁਝ ਆਪੇ ਚੈੱਕ ਕਰੀ ਜਾ ਰਿਹਾ। ਇਹ ਠੱਗਾਂ ਤੋਂ ਬਚੋ, ਸਾਇੰਸ ਟੈਕਨੋਲੋਜੀ ਦਾ ਜ਼ਮਾਨਾ ਹੈ। ਚੱਲ ਬਈ, ਚੱਕੀਏ ਦਵਾਈ ਆਪਣੀ। ਮੰਨਣਾ ਮੰਨੋ, ਨਹੀਂ ਤਾਂ ਧੱਕੇ ਖਾਓ।